ਸ਼ਬਦ ਗਾਇਨ ਕੀਤਾ ਜਾਂਦਾ ਹੈ, ਦੀਵਾਲੀ ਕੀ ਰਾਤ ਦੀਵੇ ਬਾਲੀਅਨ, ਉਸ ਸ਼ਬਦ ਦਾ ਕੀ ਮਹੱਤਵ ਹੈ ਦੀਵਾਲੀ ਦੇ ਨਾਲ?
ਇਹਦਾ ਦੀਵਾਲੀ ਨਾਲ ਜਾਂ ਖੁਸ਼ੀ ਨਾਲ ਕੋਈ ਸੰਬੰਧ ਨਹੀਂ ਹੈ।
ਜੀ।
ਸੰਸਾਰ ਤੋਂ ਜਾਣਾ ਹੈ, ਉਹਦੀ ਐਗਜ਼ਾਮਪਲ ਦਿੱਤੀ ਜਾ ਰਹੀ ਹੈ ਕਿ ਜਿਵੇਂ ਦੀਵਾਲੀ ਨੂੰ ਲੋਕ ਦੀਵੇ ਜਲਾਉਂਦੇ ਨੇ ਨਾ, ਸਵੇਰੇ ਵਿੱਚੋਂ ਤੇ- ਤੇਲ ਮੁੱਕ ਜਾਂਦਾ ਤੇ ਦੀਵਾ ਬੁਝ ਜਾਂਦਾ ਹੈ। ਦੁਨਿਆਵੀ ਪੜ੍ਹਾਈ ਵੱਲ ਸਾਡਾ ਪੇਰੈਂਟਸ ਕੈਟਾਗਰੀ ਦਾ ਬਹੁਤ ਧਿਆਨ ਹੈ, ਪਰ ਬੱਚਿਆਂ ਨੂੰ ਗੁਰਬਾਣੀ ਦੀ ਸੰਥਿਆ ਨਹੀਂ ਦਿੱਤੀ ਜਾਂਦੀ।
ਹੂੰ
ਤਾਂ ਜਿਹੜੀ ਅੱਜ ਦੀ ਜਿਹੜੀ ਜਨਰੇਸ਼ਨ ਹੈ, ਪਿਛਲੇ ਚਾਲੀ ਪੰਜਾਹ ਸਾਲ ਤੋਂ ਜਿਹੜੇ ਇਸ ਵੇਲੇ ਪੇਰੈਂਟਸ ਵੀ ਨੇ, ਗ੍ਰੈਂਡ ਪੇਰੈਂਟਸ ਵੀ ਨੇ, ਉਹਨਾਂ ਨੂੰ ਵੀ ਬਾਣੀ ਦੀ ਬਹੁਤੀ ਕੋਈ ਸਮਝ ਨਹੀਂ ਹੈ।
ਹੂੰ
ਮੈਂ ਖਿਮਾ ਮੰਗਦਾ ਸਿੱਖ ਸੰਗਤਾਂ ਕੋਲੋਂ। ਗੁਰੂ ਰਾਮਦਾਸ ਪਾਤਸ਼ਾਹ ਦੀ ਉਸਤਤ ਵਿੱਚ ਜਿਹੜੇ ਭੱਟਾਂ ਦੇ ਸਵਈਏ ਨੇ, ਉਹ ਵੀ ਪੜ੍ਹੇ ਜਾ ਸਕਦੇ ਨੇ, ਪਰ ਕਿਉਂਕਿ ਉਹਨਾਂ ਨੂੰ ਮੀਨਿੰਗ ਦੀ ਸਮਝ ਹੀ ਨਹੀਂ ਹੈ ਬਹੁਤੇ ਲੋਕਾਂ ਨੂੰ, ਨਾ ਸਾਡੇ ਰਾਗੀ ਸਿੰਘਾਂ ਨੂੰ ਸਮਝ ਹੈ। ਬਸ ਉਹ ਨਾਮ ਆਉਣਾ ਚਾਹੀਦਾ ਹੈ, ਗੁਰੂ ਰਾਮਦਾਸ ਰਾਖੋ ਸ਼ਰਣਾਈ, ਹਾਂਜੀ, ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਾ, ਰਾਮਦਾਸ ਗੁਰੂ ਪਾਤਸ਼ਾਹ ਦਾ ਨਾਮ ਆਉਣਾ ਚਾਹੀਦਾ।
ਪਟਾਕਿਆਂ ਦੀ ਵਰਤੋਂ ਕਰਦੇ ਹਾਂ ਜਾਂ ਉਹਨਾਂ ਚੀਜ਼ਾਂ ਦੀ ਵਰਤੋਂ ਕਰਦੇ ਹਾਂ ਜੋ ਕਿ ਵਾਤਾਵਰਣ ਤੇ ਮਾੜਾ ਅਸਰ ਪਾਉਂਦੀ ਹੈ। ਭਾਈ ਸਾਹਿਬ, ਕੀ ਦੇਖਦੇ ਹੋ ਕਿ ਹੁਣ ਸਿੱਖ ਹੀ ਆਪਣੀ ਇਹਨਾਂ ਬਾਣੀਆਂ ਦੇ ਉੱਤੇ ਨਹੀਂ ਪੂਰੇ ਉਤਰ ਪਾ ਰਹੇ? ਪਵਣੁ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਤੋਏ ਦਾਈ ਦਾਇਆ ਖੇਲੈ ਸਗਲ ਜਗਤ। ਇਹ ਸ਼ਬਦ ਜਿਹੜੀ ਤੁਕ ਹੈ ਉਹ ਸਾਨੂੰ ਸਿੱਖ ਪੰਥ ਨੂੰ ਅਤੇ ਸਿੱਖਾਂ ਨੂੰ ਜਾਂ ਸਿੱਖ ਸਿਧਾਂਤ ਤੋਂ ਮੰਨਣ ਵਾਲੇ ਲੋਕਾਂ ਨੂੰ ਜਿਹੜੀ ਪ੍ਰਕਿਰਤੀ ਹੈ ਉਹਦੇ ਨਾਲ ਜੋੜਦੀ ਹੈ। ਪਰ ਕੀ ਅੱਜ ਅਸੀਂ ਇਸ ਸ਼ਬਦ ਦੇ ਉੱਤੇ ਪਹਿਰਾ ਦੇ ਪਾ ਰਹੇ ਹਾਂ? ਕਿ ਗੁਰੂ ਨਾਨਕ ਸਾਹਿਬ ਦੀਆਂ ਇਹ ਲਾਈਨਾਂ ਦੇ ਉੱਤੇ ਅਸੀਂ ਖਰੇ ਉਤਰ ਰਹੇ ਹਾਂ? ਜਿਸ ਤਰੀਕੇ ਦੇ ਨਾਲ ਗੁਰਪੁਰਬ ਦੇ ਮੌਕੇ ਉੱਤੇ, ਦੀਵਾਲੀ ਦੇ ਮੌਕੇ ਉੱਤੇ ਅਸੀਂ ਪਟਾਕਿਆਂ ਦੀ ਵਰਤੋਂ ਕਰਦੇ ਹਾਂ ਜਾਂ ਉਹਨਾਂ ਚੀਜ਼ਾਂ ਦੀ ਵਰਤੋਂ ਕਰਦੇ ਹਾਂ ਜੋ ਕਿ ਵਾਤਾਵਰਣ ਤੇ ਵਾਤਾਵਰਣ ਉੱਤੇ ਮਾੜਾ ਅਸਰ ਪਾਉਂਦੀ ਹੈ, ਕੀ ਇਹ ਸਹੀ ਹੈ? ਇਸ ਉੱਤੇ ਗੱਲਬਾਤ ਕਰਾਂਗੇ। ਅੱਜ ਸਾਡੇ ਨਾਲ ਭਾਈ ਸਾਹਿਬ ਭਾਈ ਜਗਪ੍ਰੀਤ ਸਿੰਘ ਜੀ ਮੌਜੂਦ ਹੈ, ਜੋ ਕਿ ਪਿਛਲੇ ਲੰਬੇ ਸਮੇਂ ਤੋਂ ਸਿੱਖ ਪ੍ਰਚਾਰ ਕਰ ਰਹੇ ਨੇ, ਗੁਰਬਾਣੀ ਨਾਲ ਕਈਆਂ ਨੂੰ ਜੋੜ ਰਹੇ ਨੇ ਅਤੇ ਇੱਕ ਲੰਮਾ ਸਮਾਂ ਉਹਨਾਂ ਨੇ ਜਿਹੜੇ ਸਿੱਖ ਪੰਥ ਰਤਨ ਨੇ ਭਾਈ ਸਾਹਿਬ ਭਾਈ ਸੰਤ ਸਿੰਘ ਮਸਕੀਨ ਦੀ ਮਸਕੀਨ ਜੀ ਨਾਲ ਉਹਨਾਂ ਨੇ ਸੇਵਾ ਨਿਭਾਈ ਹੈ। ਉਹਨਾਂ ਦਾ ਸਵਾਗਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਕੀ ਦੇਖਦੇ ਹੋ ਕਿ ਹੁਣ ਸਿੱਖ ਹੀ ਆਪਣੀ ਇਹਨਾਂ ਬਾਣੀਆਂ ਦੇ ਉੱਤੇ ਨਹੀਂ ਪੂਰੇ ਉਤਰ ਪਾ ਰਹੇ?
ਆਪ ਜੀ ਨੇ ਜਿਹੜਾ ਸ਼ਲੋਕ ਪੜ੍ਹਿਆ ਹੈ, ਜਪਜੀ ਸਾਹਿਬ ਦਾ ਅੰਤਲਾ ਸ਼ਲੋਕ ਹੈ, ਪਵਣੁ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਇਹ ਸ਼ਲੋਕ ਗੁਰੂ ਗ੍ਰੰਥ ਸਾਹਿਬ ਵਿੱਚ ਦੋ ਜਗ੍ਹਾ ਆਇਆ ਹੈ। ਦੂਸਰੀ ਜਗ੍ਹਾ ਇੱਕ ਸੌ ਛਿਆਲੀ ਅੰਗ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦਾ ਮਹਿਲੇ ਦੂਜੇ ਦੇ ਟਾਈਟਲ ਥੱਲੇ ਇਹ ਸ਼ਲੋਕ ਆਇਆ ਹੈ।
ਹੂੰ
ਉਹਦੇ ਵਿੱਚ ਤਿੰਨ ਫਰਕ ਹਨ। ਆਪਾਂ ਹੁਣ ਸੰਗਤ ਨਾਲ ਇਹ ਵਿਚਾਰ ਕਰਨ ਲੱਗੇ ਹਾਂ। ਮੇਰਾ ਚਿੱਤ ਕੀਤਾ ਸੰਗਤ ਨੂੰ ਇਹ ਵੀ ਦੱਸ ਦਈਏ, ਵਖਰੇਵਾਂ ਵੀ ਦੱਸ ਦਿੱਤਾ ਜਾਵੇ। ਉੱਥੇ ਉੱਥੇ ਆਇਆ ਪਵਨ ਗੁਰੂ, ਇੱਕ ਦੂਜੀ ਜਗ੍ਹਾ ਆਇਆ ਪੌਣ ਗੁਰੂ।
ਹੂੰ ਹੂੰ
ਜਪਜੀ ਸਾਹਿਬ ਵਿੱਚ ਪਵਨ ਗੁਰੂ ਪਾਣੀ ਪਿਤਾ ਉੱਥੇ ਆਇਆ ਪਉਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਜਪਜੀ ਸਾਹਿਬ ਚ ਆਇਆ ਦਿਵ- ਦਿ- ਦਿਵਸ ਰਾਤ ਦੋਇ ਦਾਈ ਦਾਇਆ। ਗੁਰੂ ਅੰਗਦ ਦੇਵ ਜੀ ਲਿਖਦੇ ਨੇ ਦਿਨਸ ਰਾਤ ਦੋਇ ਦਾਈ ਦਾਇਆ। ਫਿਰ ਇਹਦੀ ਜਿਹੜੀ ਲਾਸਟ ਪੰਕਤੀ ਹੈ, ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ। ਗੁਰੂ ਨਾਨਕ ਸਾਹਿਬ ਜੀ ਦਾ ਜਿਹੜਾ ਸ਼ਲੋਕ ਹੈ ਜਪਜੀ ਸਾਹਿਬ ਵਿੱਚ, ਉੱਥੇ ਹੈ ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਹੜਾ ਗੁਰੂ ਅੰਗਦ ਦੇਵ ਜੀ ਦਾ ਸ਼ਲੋਕ ਹੈ, ਉੱਥੇ ਹੈ ਨਾਨਕ ਤੇ ਮੁਖ ਉਜਲੇ ਹੋਰ ਕੇਤੀ ਛੁੱਟੀ ਨਾਲ। ਉੱਥੇ ਹੋਰ ਲਫ਼ਜ਼ ਵਿੱਚ ਗੁਰੂ ਅੰਗਦ ਦੇਵ ਜੀ ਦਾ ਆਇਆ। ਇਹ ਤਿੰਨ ਵਖਰੇਵੇਂ ਨੇ ਲੇਕਿਨ ਇਹਨਾਂ ਦਾ ਜਿਹੜਾ ਸਮੁੱਚਾ ਭਾਵ ਹੈ ਉਹ ਆਲਮੋਸਟ ਸੇਮ ਹੀ ਹੈ।
ਜੀ, ਹੂੰ
ਗੁਰੂ ਜੋਤ ਇੱਕੋ ਹੀ ਹੈ, ਜਾਮੇ ਅਲੱਗ-ਅਲੱਗ ਹੋਏ ਨੇ, ਉਚਾਰਨ ਅਲੱਗ-ਅਲੱਗ ਹੈ, ਥੋੜਾ ਭੇਦ ਹੈ, ਉਹ ਆਪਾਂ ਸੰਗਤ ਦੇ ਸਾਹਮਣੇ ਰੱਖਿਆ ਹੈ। ਹੁਣ ਆਪਾਂ ਆਈਏ ਪਵਨ ਗੁਰੂ ਦੇ ਉੱਤੇ। ਪਵਨ ਗੁਰੂ, ਪਵਨ ਜਿਹੜਾ ਹੈ ਉਹ ਸਾਡੇ ਜੀਵਨ ਦਾ ਆਧਾਰ ਹੈ।
ਹੂੰ
ਠੀਕ ਹੈ ਜੀ। ਪਵਨ ਤੋਂ ਬਿਨਾਂ ਅਸੀਂ ਜੀ ਨਹੀਂ ਸਕਦੇ। ਪਵਨ ਦੇ ਰੂਪ ਵਿੱਚ ਸਾਨੂੰ ਗੈਸਿਸ ਪ੍ਰਾਪਤ ਨੇ, ਜਿਨ੍ਹਾਂ ਵਿੱਚੋਂ ਪ੍ਰਮੁੱਖ ਤੌਰ ਤੇ ਸਾਡੀ ਆਕਸੀਜਨ ਹੈ, ਜਿਹੜੀ ਅਸੀਂ ਦਿਨ ਰਾਤ ਇਨਹੇਲ ਕਰਦੇ ਹਾਂ, ਦਿਨ ਅਸੀਂ ਸਵਾਸ ਲੈਂਦੇ ਹਾਂ। ਪਾਣੀ ਪਿਤਾ, ਪਾਣੀ ਤੋਂ ਬਿਨਾਂ, ਪਾਣੀ ਦੇ ਉੱਤੇ ਸਾਡੀ ਜਿਹੜੀ ਜੀਵਨ ਦੀ ਰਚਨਾ ਆਧਾਰਿਤ ਹੈ। ਸਾਡੀ ਬਾਡੀ ਵਿੱਚ ਸੱਤਰ ਪਰਸੈਂਟ ਪਲੱਸ ਜਿਹੜਾ ਹੈ ਉਹ ਪਾਣੀ ਹੀ ਹੈ।
ਜੀ।
ਤਾਂ ਜਿਹੜਾ ਹੈ ਪਵਨ ਗੁਰੂ ਪਾਣੀ ਪਿਤਾ, ਪਿਤਾ ਤੋਂ ਭਾਵ ਪਿਤਾ ਦੋ ਕੰਮ ਕਰਦਾ ਹੈ। ਇੱਕ ਤਾਂ ਸਾਡੇ ਜਨਮ ਵਿੱਚ ਪਿਤਾ ਸਹਾਈ ਹੁੰਦਾ ਹੈ ਪਾਣੀ ਦੇ ਰੂਪ ਵਿੱਚ ਹੀ, ਜਿਹੜਾ ਬਿੰਦ ਰੂਪ ਹੈ, ਵਾਟਰ ਬੇਸਡ ਹੈ ਨਾ ਜੀ।
ਜੀ, ਹੂੰ ਹਾਂਜੀ।
ਪਾਣੀ ਪਿਤਾ। ਦੂਸਰਾ, ਪਾਣੀ ਸਾਡੀ ਪ੍ਰਤਪਾਲਨਾ ਕਰਦਾ, ਪਿਤਾ ਸਾਡੀ ਪ੍ਰਤਪਾਲਨਾ ਕਰਦਾ। ਜੇ ਸਾਨੂੰ ਪਾਣੀ ਨਾ ਮਿਲੇ ਅਸੀਂ ਜੀ ਨਹੀਂ ਸਕਦੇ ਸਾਡਾ ਸਰਵਾਈਵਲ ਨਹੀਂ ਹੈ।
ਜੀ,
ਮੈਂ ਸੰਖੇਪ ਵਿੱਚ ਬੇਨਤੀ ਕਰ ਰਿਹਾ, ਵਿਸਥਾਰ ਚ ਜਾਈਏ ਤਾਂ ਬਹੁਤ ਲੰਬੀ ਚੌੜੀ ਇਸ ਦੀ ਕਥਾ ਕੀਤੀ ਜਾ ਸਕਦੀ ਹੈ। ਤਾਂ ਪਵਨ ਗੁਰੂ ਪਾਣੀ ਪਿਤਾ, ਪਿਤਾ ਦਾ ਕੰਮ ਹੈ ਪ੍ਰਤਪਾਲਨਾ ਕਰਨਾ।
ਜੀ।
ਮਾਤਾ ਦਾ ਕੰਮ ਹੈ ਜਨਮ ਦੇਣਾ, ਕਨਸੀਵ ਕਰਨਾ, ਆਪਣੇ ਵਿੱਚ ਸਮੋ ਕੇ ਬੀਜ ਨੂੰ ਉਹਨੂੰ ਵੱਡਾ ਕਰਕੇ ਉਸ ਨੂੰ ਪ੍ਰਗਟ ਕਰਨਾ। ਅਸੀਂ ਧਰਤੀ ਵਿੱਚ ਬੀਜ ਬੀਜਦੇ ਹਾਂ, ਸਮਾਂ ਪਾ ਕੇ ਉਹ ਬੀਜ ਸਪਰਾਊਟ ਹੁੰਦਾ ਹੈ, ਪੁੰਗਰਦਾ ਹੈ, ਪੁੰਗਰ ਕੇ ਉਹ ਪੌਦੇ ਦਾ ਰੂਪ ਲੈ ਲੈਂਦਾ ਹੈ, ਪੇੜ ਦਾ ਰੂਪ ਧਾਰਨ ਕਰ ਲੈਂਦਾ ਹੈ, ਉਸ ਨੂੰ ਫਲ ਲੱਗਦੇ ਹਨ, ਫੁੱਲ ਲੱਗਦੇ ਹਨ। ਫਲ ਅਸਲ ਵਿੱਚ ਜਿਹੜਾ ਪੇੜ ਦਾ ਫਲ ਲੱਗਣਾ ਹੈ ਉਹ ਇੱਕ ਕਿਰਿਆ ਜਿਹੜੀ ਹੈ ਰੀਪਰੋਡਕਸ਼ਨ ਸਿਸਟਮ ਹੀ ਹੈ, ਕਿਉਂਕਿ ਫਲ ਜਿਹੜਾ ਹੈ ਉਹਦੇ ਵਿੱਚ ਹੀ ਬੀਜ ਲੁਕਿਆ ਹੁੰਦਾ ਹੈ।
ਬਿਲਕੁਲ।
ਫਲ ਤੋਂ ਉਹ ਫਲ, ਅਸੀਂ ਵੱਖਰੀ ਗੱਲ ਹੈ ਕਿ ਫਲ ਨੂੰ ਖਾ ਲੈਂਦੇ ਹਾਂ, ਉਹ ਸਾਡਾ ਆਹਾਰ ਵੀ ਬਣ ਗਿਆ। ਜੇ ਅਸੀਂ ਜੰਗਲਾਂ ਵਿੱਚ ਦੇਖੀਏ, ਫਲ ਨੂੰ ਕੋਈ ਨਾ ਖਾਵੇ ਤਾਂ ਫਲ ਦੇ ਵਿੱਚੋਂ ਫਿਰ ਉਹ ਫਲ ਪੱਕ ਕੇ ਗਿਰ ਜਾਂਦਾ ਹੈ, ਉਹਦੇ ਵਿੱਚੋਂ ਫਿਰ ਬੀਜ ਪ੍ਰਗਟ ਹੁੰਦਾ ਹੈ, ਉਹ ਬੀਜ ਵਿੱਚੋਂ ਫਿਰ ਦੁਬਾਰਾ ਪੇੜ ਦਾ ਜਨਮ ਹੁੰਦਾ ਹੈ। ਤਾਂ ਉਹ ਫਲ ਜਿਹੜਾ ਬੀਜ ਰੂਪ ਹੈ, ਤਾਂ ਉਹ ਬੀਜ ਜਿਹੜਾ ਹੈ ਉਹ ਧਰਤੀ ਮਾਂ ਦੇ ਵਿੱਚ ਜਾਂਦਾ ਹੈ, ਤਾਂ ਉਹ ਉਸ ਤੋਂ ਉਹਦੀ ਉਹ ਪ੍ਰਗਟ ਹੁੰਦਾ ਨਵੇਂ ਰੂਪ ਵਿੱਚ ਉਹਦਾ ਜਨਮ ਲੈਣਾ।
ਹੂੰ
ਤਾਂ ਮਾਤਾ ਧਰਤ ਮਹੱਤ। ਇਸੇ ਪ੍ਰਕਾਰ ਜਿਹੜੀ ਸਾਡੇ ਸਰੀਰ ਦੀ ਮਾਂ ਹੈ ਉਹ ਵੀ ਧਰਤ ਰੂਪ ਹੀ ਹੈ। ਪਿਤਾ ਰਾਹੀਂ ਉਹਦੇ ਚ ਬੀਜ ਪਾਇਆ ਜਾਂਦਾ ਹੈ, ਸਪਰਮ ਦੇ ਰੂਪ ਵਿੱਚ ਬੀਜ ਚਲਾ ਜਾਂਦਾ ਹੈ।
ਜੀ।
ਪਿਤਾ ਪਾਣੀ ਰੂਪ ਹੈ, ਸਪਰਮ ਵੀ ਲਿਕੁਇਡ ਰੂਪ ਵਿੱਚ ਹੈ ਨਾ। ਇਹਦਾ ਗੁਰਬਾਣੀ ਚ ਇਹਦਾ ਕਈ ਜਗ੍ਹਾ ਇਹਦੇ ਬਾਰੇ ਬੜੇ ਡੂੰਘੀ ਵਿਚਾਰ ਹੈ।
ਬਿਲਕੁਲ।
ਪਾਣੀ ਮੈਲਾ ਮਾਟੀ ਗੌਰੀ, ਇਸ ਮਾਟੀ ਤੇ ਪੁੱਤਰੀ ਜੋਰੀ, ਇਹ ਇਹ ਪੰਕਤੀਆਂ ਗੁਰੂ ਗ੍ਰੰਥ ਸਾਹਿਬ ਵਿੱਚ ਮੌਜੂਦ ਨੇ।
ਹੂੰ ਜੀ ਜੀ
ਤਾਂ ਇਹ ਜਿਹੜਾ ਉਸ ਤੋਂ ਬਾਅਦ ਪਵਨ ਗੁਰੂ ਤੇ ਆਪਾਂ ਆਈਏ, ਕਿਉਂਕਿ ਤੁਹਾਡਾ ਜਿਹੜਾ ਸਵਾਲ ਹੈ ਉਹ ਪਵਨ ਗੁਰੂ ਨਾਲ ਰਿਲੇਟਡ ਹੈ ਮੁੱਖ ਤੌਰ ਤੇ, ਕਿ ਅਸੀਂ ਹਵਾ ਨੂੰ ਪ੍ਰਦੂਸ਼ਿਤ ਕਰ ਦਿੱਤਾ ਹੈ, ਸਵਾਸ ਲੈਣ ਜੋਗਾ ਉਹਨੂੰ ਛੱਡਿਆ ਨਹੀਂ।
ਹੂੰ ਹੂੰ ਜੀ।
ਕਈ ਸ਼ਹਿਰਾਂ ਵਿੱਚ, ਸਾਡੇ ਹਿੰਦੁਸਤਾਨ ਦੇ ਕੀ ਬਾਹਰਲੇ ਮੁਲਕਾਂ ਵਿੱਚ ਵੀ ਕਈ ਸ਼ਹਿਰਾਂ ਵਿੱਚ ਐਸਾ ਹਾਲਾਤ ਬਣ ਗਏ ਨੇ ਕਿ ਜਦੋਂ ਸਮੋਗ ਹੋ ਜਾਂਦੀ ਹੈ, ਉੱਥੇ ਲੋਕਾਂ ਨੂੰ ਸਾਹ ਲੈਣਾ ਔਖਾ, ਉਹਨਾਂ ਨੂੰ ਫੇਫੜਿਆਂ ਦੀਆਂ ਬਿਮਾਰੀਆਂ, ਸਾਹ ਦੀਆਂ ਬਿਮਾਰੀਆਂ, ਹਾਰਟ ਡਿਜ਼ੀਜ਼, ਅੱਖਾਂ ਦੀਆਂ ਬਿਮਾਰੀਆਂ, ਕਈ ਪ੍ਰਕਾਰ ਦੀਆਂ ਬਿਮਾਰੀਆਂ ਅਸੀਂ ਆਪ ਸਹੇੜੀਆਂ ਨੇ, ਜਿਹਦੇ ਕਰਕੇ ਜਿਹਦੇ ਵਿੱਚ ਦੋ ਚੀਜ਼ਾਂ ਪ੍ਰਮੁੱਖ ਤੌਰ ਤੇ ਅੱਜ ਦੇ ਸਮੇਂ 'ਚ ਸ਼ਾਮਲ ਨੇ।
ਹੂੰ ਹੂੰ
ਇੱਕ ਤਾਂ ਸਾਡੀ ਆਤਿਸ਼ਬਾਜ਼ੀ ਤੇ ਦੂਜਾ ਸਾਡਾ ਜਿਹੜਾ ਪਰਾਲੀ ਨੂੰ ਅੱਗ ਲਾਣਾ।
ਹੂੰ ਹੂੰ
ਲੋਕੀ ਹੋਕੇ ਦੇ ਦੇ ਕੇ ਸਰਕਾਰਾਂ ਥੱਕ ਗਈਆਂ, ਜਿਹੜੇ ਡਿਪਾਰਟਮੈਂਟ ਬਣੇ ਨੇ, ਪੋਲਿਊਸ਼ਨ ਬੋਰਡਸ ਬਣੇ ਹੋਏ ਨੇ, ਉਹ ਚੀਕਾਂ ਮਾਰ ਮਾਰ ਥੱਕ ਗਏ, ਭਾਈ ਇਹਨੂੰ ਅੱਗ ਨਾ ਲਾਓ, ਇਸ ਨੂੰ ਕਿਸੇ ਹੋਰ ਤਰੀਕੇ ਦਾ ਇਹਦਾ ਇਹਦਾ ਸੰਭਾਲ ਕਰੋ।
ਹੂੰ
ਪਰ ਉਹ ਲੋਕਾਂ ਨੂੰ ਨਹੀਂ ਅਜੇ ਤੱਕ ਸਮਝ ਪਈ, ਹੌਲੀ ਹੌਲੀ ਪੈ ਰਹੀ ਹੈ, ਵਾਹਿਗੁਰੂ ਮਿਹਰ ਕਰੇ ਸੁਮੱਤ ਆਵੇ। ਆਪਾਂ ਵਾਪਸ ਆਪਣੇ ਟੌਪਿਕ ਤੇ ਆਈਏ।
ਹੂੰ
ਅਸੀਂ ਇਸ ਨੂੰ ਪੋਲਿਊਟ ਕਰ ਰਹੇ ਹਾਂ। ਖੁਸ਼ੀ ਮਨਾਉਣਾ, ਕੀ ਅਸੀਂ ਇੰਨੀ ਖੁਸ਼ੀ ਮਨਾ ਰਹੇ ਹਾਂ ਕਿ ਉਹ ਖੁਸ਼ੀ ਬਾਅਦ ਚ ਸਾਡੇ ਵਾਸਤੇ ਉਹ ਖੁਸ਼ੀ ਸਾਡਾ ਦੁੱਖ ਦਾ ਕਾਰਨ ਬਣ ਜਾਏ?
ਹੂੰ
ਸਾਡੀ ਖੁਸ਼ੀ, ਅਸੀਂ ਅੱਧਾ ਘੰਟਾ ਪਟਾਕੇ ਚਲਾ ਲਏ, ਘੰਟਾ ਚਲਾ ਲਏ, ਸਾਰਾ ਧੂੰਆਂ ਧੂੰਆਂ ਕਰ ਦਿੱਤਾ, ਵਾਤਾਵਰਨ ਨੂੰ ਪ੍ਰਦੂਸ਼ਿਤ ਕਰ ਦਿੱਤਾ।
ਜੀ ਹੂੰ
ਉਹਦਾ ਇਫੈਕਟ ਕਈ ਦਿਨਾਂ ਤੱਕ ਰਹਿੰਦਾ, ਉਹ ਸਮੋਗ ਕਈ ਦਿਨਾਂ ਤੱਕ ਮਿਟਦੀ ਨਹੀਂ, ਕਿਉਂਕਿ ਠੰਡਾ ਮੌਸਮ ਹੈ, ਉੱਤੋਂ ਓਸ ਪੈਂਦੀ ਹੈ, ਠੰਡੀ ਹੁੰਦੀ ਹੈ ਉੱਪਰੋਂ, ਤਾਂ ਉਹ ਜਿਹੜਾ ਧੂੰਆਂ ਹੈ ਉਹ ਫਿਰ ਥੱਲੇ ਆ ਜਾਂਦਾ, ਥੱਲੇ ਆ ਕੇ ਸਵਾਸਾਂ ਰਾਹੀਂ ਸਾਡੇ ਅੰਦਰ ਜਾਂਦਾ, ਬਿਮਾਰੀਆਂ ਦਾ ਕਾਰਨ ਬਣਦਾ।
ਹੂੰ ਜੀ ਜੀ
ਅਸੀਂ ਅੱਜ ਦੇ ਯੁੱਗ 'ਚ ਪੜ੍ਹੇ ਲਿਖੇ ਹੋ ਕੇ ਵੀ,
ਹੂੰ
ਸਿਆਣੇ ਹੋ ਕੇ ਵੀ ਅਸੀਂ ਇਹੋ ਜਿਹੇ ਕਰਮ ਕਰ ਰਹੇ ਹਾਂ।
ਹੂੰ
ਗੁਰੂ ਸਾਹਿਬ ਦੇ ਸਮੇਂ ਤੇ ਕੋਈ ਆਤਿਸ਼ਬਾਜ਼ੀ ਨਹੀਂ ਸੀ, ਤਾਂ ਕੀ ਉਸ ਸਮੇਂ ਕੋਈ ਖੁਸ਼ੀ ਨਹੀਂ ਮਨਾਈ ਗਈ ਸੀ?
ਬਿਲਕੁਲ। ਹੂੰ
ਉਦੋਂ ਸਿੱਖਾਂ ਨੂੰ ਕੋਈ ਚਾਅ ਨਹੀਂ ਸੀ, ਕੋਈ ਖੁਸ਼ੀ ਨਹੀਂ ਸੀ? ਇਹ ਪਟਾਕਿਆਂ ਨਾਲ ਖੁਸ਼ੀ ਦਾ ਕੋਈ ਸੰਬੰਧ ਨਹੀਂ ਹੈ। ਇਹ ਤਾਂ ਹੁੱਲੜਪੁਣਾ ਕਹਿ ਲਓ, ਜਾਂ ਜਿਨ੍ਹਾਂ ਲੋਕਾਂ ਨੂੰ ਰੌਲਾ ਰੱਪਾ ਜ਼ਿਆਦਾ ਪਸੰਦ ਹੈ।
ਹੂੰ ਹੂੰ
ਹੁਣ ਉਹ ਪਟਾਕਿਆਂ ਤੋਂ ਬਾਅਦ ਹੁਣ ਡੀਜੇ ਆ ਗਏ ਨੇ।
ਹੂੰ
ਵਿਆਹ ਸ਼ਾਦੀਆਂ ਤੇ ਜਾਓ, ਉੱਥੇ ਏਡੀ ਉੱਚੀ ਉੱਚੀ ਡੀਜੇ ਵੱਜਦਾ ਹੈ ਕਿ ਕੁਝ ਲੋਕਾਂ ਦਾ ਤਾਂ ਸਿਰ ਦੁਖਣ ਲੱਗ ਜਾਂਦਾ ਹੈ।
ਹੂੰ
ਮੇਰੇ ਇੱਕ ਕਜ਼ਨ ਨੇ, ਮੇਰੇ ਤਾਇਆ ਜੀ ਦੇ ਬੇਟੇ ਸਨ, ਉਹਨਾਂ ਦੀ ਬੇਟੀ ਦਾ ਵਿਆਹ ਸੀ, ਰਾਤ ਨੂੰ ਮਹਿੰਦੀ ਦਾ ਫੰਕਸ਼ਨ ਸੀ, ਇੰਨੀ ਜ਼ੋਰਦਾਰ ਡੀਜੇ ਵੱਜ ਰਿਹਾ ਸੀ ਕਿ ਉਹਨਾਂ ਨੂੰ ਉੱਥੇ ਹੀ ਹਾਰਟ ਅਟੈਕ ਆ ਗਿਆ, ਉਹ ਚਲਾਣਾ ਕਰ ਗਏ ਉੱਥੇ ਹੀ, ਬੇਟੀ ਦੇ ਵਿਆਹ ਤੋਂ ਪਹਿਲਾਂ ਹੀ ਰਾਤ।
ਹੂੰ ਅੱਛਾ।
ਇਹ ਦੇਖੋ, ਮਤਲਬ ਇੰਨੀ ਅਸੀਂ ਇੱਕ ਇੱਕ ਤਾਂ ਹਵਾ ਦੀ ਪ੍ਰਦੂਸ਼ਣ ਹੈ, ਇੱਕ ਨੋਇਜ਼ ਪ੍ਰਦੂਸ਼ਣ ਪੋਲਿਊਸ਼ਨ ਵੀ ਹੈ, ਜਿਹੜੇ ਅਸੀਂ ਹਾਰਨ ਵਜਾਉਂਦੇ ਹਾਂ।
ਹੂੰ
ਜੋ ਹੁਣ ਪੋਲਿਊਸ਼ਨ ਤੇ ਆਪਾਂ ਆਏ ਆ ਨਾ, ਉਹ ਵੀ ਇੱਕ ਬੜੀ ਭਿਅੰਕਰ ਪੋਲਿਊਸ਼ਨ ਹੈ। ਨੋਇਜ਼ ਪੋਲਿਊਸ਼ਨ ਜਿਹੜੀ ਹੈ, ਉਹਦੇ ਤੇ ਵੀ ਸਾਨੂੰ ਧਿਆਨ ਦੇਣ ਦੀ ਲੋੜ ਹੈ।
ਹੂੰ
ਹਵਾ ਦਾ ਪ੍ਰਦੂਸ਼ਣ ਤੇ ਆਵਾਜ਼ ਦਾ ਪ੍ਰਦੂਸ਼ਣ, ਜਿਹੜੇ ਡੀਜੇ ਵੱਜਦੇ ਨੇ ਨਾ, ਇਹ ਬੜੀ ਭਿਅੰਕਰ ਪ੍ਰਦੂਸ਼ਣ ਹੈ, ਕਿਉਂਕਿ ਸਾਊਂਡ ਜਿਹੜਾ ਹੈ ਉਹ ਕਦੇ ਮਿਟਦਾ ਨਹੀਂ, ਸ਼ਬਦ ਕਦੇ ਮਰਿਆ ਨਹੀਂ ਕਰਦਾ, ਉਹ ਹਵਾ ਵਿੱਚ ਟਰੈਵਲ ਕਰਦਾ, ਉਹ ਬੜਾ ਨੁਕਸਾਨ ਕਰਦਾ।
ਜੀ
ਅਸੀਂ ਪ੍ਰਦੂਸ਼ਣ ਬਹੁਤ ਤਰ੍ਹਾਂ ਦੇ ਵਧਾ ਲਏ ਨੇ। ਪਾਣੀ ਪ੍ਰਦੂਸ਼ਿਤ ਹੋ ਗਿਆ, ਹੁਣ ਗੱਲ ਪ੍ਰਦੂਸ਼ਣ ਦੀ ਚੱਲੀ ਹੈ।
ਹੂੰ ਜੀ
ਅਸੀਂ ਸਪਰੇਅ ਕਰ ਕਰਕੇ ਪੈਸਟੀਸਾਈਡਸ ਇੰਨੇ ਜ਼ਿਆਦਾ ਮਾਤਰਾ ਯੂਜ਼ ਕਰਕੇ, ਆਫਟਰ ਆਲ ਉਹ ਜਦੋਂ ਫਸਲ ਤੋਂ ਉੱਤੋਂ ਬਾਰਿਸ਼ ਪੈ ਕੇ ਉਹ ਪੈਸਟੀਸਾਈਡ ਜ਼ਮੀਨ 'ਚ ਚਲਾ ਜਾਂਦਾ, ਉਹ ਪਾਣੀ ਦੇ ਰੂਪ ਵਿੱਚ ਫਿਰ ਅਸੀਂ ਉਹਨੂੰ ਪੀ ਕੇ ਪਾਣੀ ਕੱਢਦੇ ਹਾਂ, ਥੱਲੋਂ ਮੋਟਰਾਂ ਨਾਲ ਪੀਂਦੇ ਹਾਂ, ਉਹ ਸਾਡੇ ਅੰਦਰ ਜਾ ਰਿਹਾ, ਉਹ ਕੈਂਸਰ ਦਾ ਕਾਰਕ ਹੈ।
ਹੂੰ ਹੂੰ।
ਕੈਂਸਰ ਵੱਧ ਰਿਹਾ ਪੰਜਾਬ ਵਿੱਚ ਸਪੈਸ਼ਲ ਕੈਂਸਰ ਦੀ ਟ੍ਰੇਨ ਚੱਲ ਰਹੀ ਹੈ ਤੁਹਾਡੇ ਪੰਜਾਬ ਵਿੱਚ, ਉਹਦਾ ਕਾਰਨ ਕੀ ਹੈ?
ਜੀ।
ਉਹਦਾ ਕਾਰਨ ਇਹੀ ਹੈ, ਅਸੀਂ ਹਰ ਚੀਜ਼ ਨੂੰ ਪੋਲਿਊਟ ਕਰ ਦਿੱਤਾ। ਚੌਥੀ ਪੋਲਿਊਸ਼ਨ ਜਿਹੜੀ ਅਸੀਂ ਮੀਡੀਆ ਦਾ ਮਿਸਯੂਜ਼ ਕਰ ਰਹੇ ਹਾਂ, ਵਿਚਾਰਾਂ ਦੀ ਪੋਲਿਊਸ਼ਨ।
ਹੂੰ ਹੂੰ ਮਾਈਂਡ ਦੇ ਉੱਤੇ ਅਸਰ ਪਾ
ਵਿਚਾਰ ਇੰਨੇ ਮੈਲੇ ਹੋ ਗਏ, ਅਸੀਂ ਇੰਨੀ ਮੈਲ ਵੇਖ ਰਹੇ ਹਾਂ ਨਾ, ਅੱਖਾਂ ਨਾਲ ਇੰਨੀ ਮੈਲ ਵੇਖ ਰਹੇ ਹਾਂ ਕਿ ਹਰ ਕੁਝ ਮੈਲਾ ਹੀ ਮੈਲਾ। ਵਿਚਾਰ ਮੈਲੇ, ਸੁਣਨਾ ਮੈਲਾ, ਗਾਣਾ ਗਾਣੇ ਸੁਣਨੇ ਉਹ ਮੈਲ, ਗੰਦੇ ਲਿਟਰੇਚਰ ਪੜ੍ਹਨੇ ਉਹ ਮੈਲ, ਟੀਵੀ ਰਾਹੀਂ ਮੀਡੀਆ ਰਾਹੀਂ ਗੰਦੇ ਵਿਚਾਰਾਂ ਨੂੰ, ਗੰਦੇ ਲੋਕਾਂ ਨੂੰ ਸੁਣਨਾ ਉਹ ਮੈਲ, ਉਹ ਸਾਰਾ ਕੁਝ ਅਸੀਂ ਮੈਲ ਹੀ ਮੈਲ ਇਕੱਠੀ ਕਰ ਰਹੇ ਹਾਂ। ਔਰ ਗੁਰੂ ਪਾਤਸ਼ਾਹ ਕਹਿੰਦੇ, ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ ਕਾਲਾ ਹੋਆ ਸਿਆਹ। ਅਸੀਂ ਪਹਿਲੇ ਹੀ ਕਈ ਜਨਮਾਂ ਦੀ ਮੈਲ ਤਾਂ ਪਹਿਲੇ ਚੁੱਕੀ ਫਿਰਦੇ ਹਾਂ, ਅਸੀਂ ਹੋਰ ਮੈਲ ਹੀ ਤਾਂ ਇਕੱਠੀ ਕਰੀ ਜਾ ਰਹੇ ਹਾਂ।
ਹੂੰ
ਹਰ ਬਿਨ ਸਭ ਕਿਛ ਮੈਲਾ ਸੰਤੋ।
ਹੂੰ
ਸੰਸਾਰ ਤਾਂ ਪਹਿਲਾਂ ਹੀ ਮੈਲ ਹੀ ਮੈਲ ਹੈ, ਮੈਲਾ ਮਲਤਾ ਇਹ ਸੰਸਾਰ। ਗੁਰਬਾਣੀ 'ਚ ਕਿੰਨੇ ਦ੍ਰਿਸ਼ਟਾਂਤ ਨੇ ਮੈਲ ਨੂੰ ਲੈ ਕੇ।
ਹੂੰ ਜੀ।
ਧਰਮ ਦੀ ਸਾਧਨਾ ਕਰਦੀ ਕੀ ਹੈ? ਨਾਮ ਜਪਦੇ ਕਾਹਦੇ ਲਈ ਆ? ਸੰਗਤ 'ਚ ਕਾਹਦੇ ਲਈ ਜਾਂਦੇ ਆ? ਸਾਧ ਸੰਗ ਮਲ ਲਾਥੀ,
ਹੂੰ
ਮੈਲ ਉਤਰ ਜਾਏ।
ਜੀ।
ਤੇ ਜੇ ਅਸੀਂ ਹੋਰ ਹੀ ਮੈਲ ਇਕੱਠੀ ਕਰਨ ਦੇ ਸਾਧਨ ਵਧਾਈ ਜਾਵਾਂਗੇ ਤਾਂ ਫਿਰ ਅਸੀਂ ਕਾਹਦੀ ਦੀਵਾਲੀ ਮਨਾ ਰਹੇ ਹਾਂ, ਅਸੀਂ ਕਾਹਦੀਆਂ ਖੁਸ਼ੀਆਂ ਮਨਾ ਰਹੇ ਹਾਂ? ਅਸੀਂ ਤਾਂ ਖੁਸ਼ ਹੋ ਗਏ ਘੰਟੇ ਦੋ ਘੰਟੇ ਲਈ, ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਅਸੀਂ ਇਸ ਪ੍ਰਦੂਸ਼ਣ ਨਾਲ ਕੰਡੇ ਬੀਜ ਰਹੇ ਹਾਂ। ਨਾ ਉਹਨਾਂ ਨੂੰ ਹਵਾ ਸ਼ੁੱਧ ਮਿਲੇਗੀ, ਨਾ ਪਾਣੀ ਸ਼ੁੱਧ ਮਿਲੇਗਾ, ਨਾ ਵਿਚਾਰ ਸ਼ੁੱਧ, ਨਾ ਆਹਾਰ ਸ਼ੁੱਧ। ਸਾਰਾ ਕੁਝ ਅਸੀਂ ਪੋਲਿਊਟ ਕਰ ਦਿੱਤਾ, ਤਾਂ ਅਸੀਂ ਆਪਣੀਆਂ ਪੁਸ਼ਤਾਂ ਦਾ, ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਦਾ ਬੜਾ ਭਿਅੰਕਰ ਨੁਕਸਾਨ ਕਰ ਰਹੇ ਹਾਂ। ਤੁਸੀਂ ਬੜਾ ਸੁੰਦਰ ਔਰ ਬੜਾ ਗਹਿਰਾ ਸਵਾਲ ਪੁੱਛਿਆ। ਸਤਿਗੁਰੂ ਪਾਤਸ਼ਾਹ ਮਿਹਰਮਤ ਕਰਨ, ਸਾਡੀ ਪਬਲਿਕ ਨੂੰ, ਸਾਡੇ ਲੋਕਾਂ ਨੂੰ ਇਹ ਸੋਝੀ ਆਵੇ ਕਿ ਅਸੀਂ ਵਿਚਾਰਾਂ ਦੀ ਸ਼ੁੱਧਤਾ ਤਾਂ ਸਾਨੂੰ ਸੰਗਤ ਵਿੱਚੋਂ ਬਾਣੀ ਪੜ੍ਹ ਕੇ ਹੋ ਜਾਣੀ ਹੈ, ਪਰ ਜਿਹੜੀ ਪਦਾਰਥਕ ਪੋਲਿਊਸ਼ਨ ਹੈ ਨਾ ਜੀ, ਬਾਹਰ ਦੀ ਪ੍ਰਦੂਸ਼ਣ, ਇਹਨੂੰ ਸਾਡੀ ਅਵੇਅਰਨੈਸ ਨੇ ਖਤਮ ਕਰਨਾ ਹੈ। ਤਾਂ ਦੀਵਾਲੀ ਤੇ ਪਟਾਕੇ ਚਲਾਉਣਾ ਕੋਈ ਬਹੁਤੀ ਸਿਆਣਪ ਵਾਲੀ ਗੱਲ ਨਹੀਂ ਹੈ। ਇਹ ਠਾਠਾ ਦੀ ਆਵਾਜ਼ ਸੁਣ ਕੇ ਕਿਹੜੀ ਖੁਸ਼ੀ ਮਿਲਦੀ ਹੈ, ਮੈਨੂੰ ਤਾਂ ਅੱਜ ਤੱਕ ਸਮਝ ਨਹੀਂ ਲੱਗੀ।
ਹੂੰ
ਤੁਸੀਂ ਕਿਸੇ ਨੂੰ ਕਹੋ, ਐ ਫੜ ਪੰਜ ਸੌ ਦਾ ਨੋਟ ਤੈਨੂੰ ਮੈਂ ਦੇ ਰਿਹਾ, ਇਹਨੂੰ ਅੱਗ ਲਾ ਦੇ, ਉਹਦੀ ਜਾਨ ਨਿਕਲ ਜਾਏਗੀ, ਉਹ ਅੱਗ ਨਹੀਂ ਲਾਏਗਾ। ਲੇਕਿਨ ਅਸੀਂ ਹਜ਼ਾਰਾਂ ਰੁਪਈਆਂ ਨੂੰ ਅਸੀਂ ਦੀਵਾਲੀ ਵਾਲੇ ਦਿਨ ਅੱਗ ਲਾ ਕੇ ਖੁਸ਼ ਹੁੰਦੇ ਹਾਂ। ਇਹ ਸਾਡੀ ਸਿਆਣਪ ਹੈ ਕਿ ਮੂਰਖਤਾ? ਇਹ ਤੁਸੀਂ ਆਪੇ ਵਿਚਾਰ ਕਰ ਲਿਓ। ਇਹ ਮੈਂ ਸੰਗਤ ਤੇ ਛੱਡ ਦਿੰਦਾ, ਦੁਬਾਰਾ ਕਰ ਲਓ।
ਸ਼ਬਦ ਗਾਇਨ ਕੀਤਾ ਜਾਂਦਾ ਹੈ, ਦੀਵਾਲੀ ਕੀ ਰਾਤ ਦੀਵੇ ਬਾਲੀਅਨ, ਉਸ ਸ਼ਬਦ ਦਾ ਕੀ ਮਹੱਤਵ ਹੈ ਦੀਵਾਲੀ ਦੇ ਨਾਲ?
ਦੇਖੋ, ਸਿੱਖ ਜਗਤ ਦੇ ਵਿੱਚ ਮੇਰੇ ਦੇਖਣ ਵਿੱਚ ਆਉਂਦਾ ਹੈ ਕਿ ਸਾਡੀ ਜਿਹੜੀ ਸਿੱਖ ਪਬਲਿਕ ਹੈ ਜਾਂ ਸੰਗਤ ਕਹਿ ਲਓ, ਉਹਨਾਂ ਨੂੰ ਗੁਰਬਾਣੀ ਦੀ, ਕਿਉਂਕਿ ਅੱਜ ਦਾ ਜਿਹੜਾ ਯੁੱਗ ਹੈ ਨਾ, ਐਜੂਕੇਸ਼ਨ ਕੌਨਸ਼ੀਅਸ ਤਾਂ ਹੈ, ਦੁਨਿਆਵੀ ਪੜ੍ਹਾਈ ਵੱਲ ਸਾਡਾ ਪੇਰੈਂਟਸ ਕੈਟਾਗਰੀ ਦਾ ਬਹੁਤ ਧਿਆਨ ਹੈ, ਪਰ ਬੱਚਿਆਂ ਨੂੰ ਗੁਰਬਾਣੀ ਦੀ ਸੰਥਿਆ ਨਹੀਂ ਦਿੱਤੀ ਜਾਂਦੀ।
ਹੂੰ ਹੂੰ
ਤਾਂ ਜਿਹੜੀ ਅੱਜ ਦੀ ਜਿਹੜੀ ਜਨਰੇਸ਼ਨ ਹੈ, ਪਿਛਲੇ ਚਾਲੀ ਪੰਜਾਹ ਸਾਲ ਤੋਂ ਜਿਹੜੇ ਇਸ ਵੇਲੇ ਪੇਰੈਂਟਸ ਵੀ ਨੇ, ਗ੍ਰੈਂਡ ਪੇਰੈਂਟਸ ਵੀ ਨੇ, ਉਹਨਾਂ ਨੂੰ ਵੀ ਬਾਣੀ ਦੀ ਬਹੁਤੀ ਕੋਈ ਸਮਝ ਨਹੀਂ ਹੈ। ਮੈਂ ਖਿਮਾ ਮੰਗਦਾ ਸਿੱਖ ਸੰਗਤਾਂ ਕੋਲੋਂ ਇਹ ਗੱਲ ਕਹਿੰਦੇ ਹੋਏ ਕਿ ਸਾਡੇ ਸਿੱਖਾਂ ਨੂੰ ਗੁਰਬਾਣੀ ਦੀ ਬਹੁਤੀ ਸਮਝ ਨਹੀਂ ਹੈ। ਇਸੇ ਪ੍ਰਕਾਰ ਸਾਡੇ ਰਾਗੀ ਸਿੰਘਾਂ ਨੂੰ ਵੀ, ਮੈਂ ਖੁਦ ਇੱਕ ਰਾਗੀ ਸਿੰਘ ਰਿਹਾ ਹਾਂ, ਕਥਾਵਾਚਕ ਹਾਂ, ਕੀਰਤਨ ਕਰਦਾ, ਕਥਾ ਕਰਦਾ, ਪਰ ਮੈਂ ਆਪਣੀ ਬਰਾਦਰੀ ਵਿੱਚ ਦੇਖਦਾ, ਆਪਣੇ ਭਾਈਚਾਰੇ ਵਿੱਚ ਸਾਡੇ ਰਾਗੀ ਸਿੰਘਾਂ ਨੂੰ ਵੀ ਬਹੁਤੀ ਸਮਝ ਨਹੀਂ ਹੈ। ਜਿਹੜੇ ਗੁਰੂ ਸਾਹਿਬ ਦਾ ਗੁਰਪੁਰਬ ਆਉਂਦਾ ਨਾ, ਉਹਦੇ ਤੇ ਉਹ ਸ਼ਬਦ ਪੜ੍ਹਨਾ ਇੰਪੋਰਟੈਂਟ ਹੋ ਜਾਂਦਾ ਹੈ। ਜਿਵੇਂ ਹੁਣ ਗੁਰੂ ਰਾਮਦਾਸ ਪਾਤਸ਼ਾਹ ਦਾ ਗੁਰਪੁਰਬ ਲੰਘ ਕੇ ਗਿਆ, ਪ੍ਰਕਾਸ਼ ਪੁਰਬ, ਸ਼ਬਦ ਉਹ ਪੜ੍ਹੋ ਜਿਹਦੇ ਵਿੱਚ ਗੁਰੂ ਰਾਮਦਾਸ ਪਾਤਸ਼ਾਹ ਦਾ ਨਾਮ ਆ ਜਾਏ। ਇਹ ਇੰਪੋਰਟੈਂਟ ਨਹੀਂ ਹੈ।
ਹੂੰ
ਗੁਰੂ ਰਾਮਦਾਸ ਪਾਤਸ਼ਾਹ ਦੀ ਬਾਣੀ ਵੀ ਪੜ੍ਹੀ ਜਾ ਸਕਦੀ ਹੈ, ਗੁਰੂ ਰਾਮਦਾਸ ਪਾਤਸ਼ਾਹ ਦੀ ਉਸਤਤ ਵਿੱਚ ਜਿਹੜੇ ਭੱਟਾਂ ਦੇ ਸਵਈਏ ਨੇ ਉਹ ਵੀ ਪੜ੍ਹੇ ਜਾ ਸਕਦੇ ਨੇ, ਪਰ ਕਿਉਂਕਿ ਉਹਨਾਂ ਨੂੰ ਮੀਨਿੰਗ ਦੀ ਸਮਝ ਹੀ ਨਹੀਂ ਹੈ ਬਹੁਤੇ ਲੋਕਾਂ ਨੂੰ, ਨਾ ਸਾਡੇ ਰਾਗੀ ਸਿੰਘਾਂ ਨੂੰ ਸਮਝ ਹੈ, ਬਸ ਉਹ ਨਾਮ ਆਉਣਾ ਚਾਹੀਦਾ ਹੈ।
ਹੂੰ ਜੀ। ਹੂੰ
ਗੁਰੂ ਰਾਮਦਾਸ ਰਾਖੋ ਸ਼ਰਣਾਈ, ਹਾਂਜੀ, ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਾ, ਰਾਮਦਾਸ ਗੁਰੂ ਪਾਤਸ਼ਾਹ ਦਾ ਨਾਮ ਆਉਣਾ ਚਾਹੀਦਾ, ਉਸ ਨੂੰ ਉਹਦੇ ਨਾਲ ਰਿਲੇਟ ਕੀਤਾ ਜਾਂਦਾ।
ਹੂੰ
ਇਸੇ ਪ੍ਰਕਾਰ ਉਹ ਦੀਵਾਲੀ ਲਫ਼ਜ਼ ਨੂੰ ਇਹਦੇ ਨਾਲ ਰਿਲੇਟ ਕਰ ਦਿੱਤਾ ਗਿਆ। ਅਸਲ 'ਚ ਜਿਹੜਾ ਇਹ ਸ਼ਬਦ ਹੈ ਨਾ, ਤੁਸੀਂ ਭਾਈ ਗੁਰਦਾਸ ਜੀ ਦੀ ਪੋਥੀ ਖੋਲ੍ਹ ਕੇ ਵੇਖੋ ਜਿਹੜੀ ਵਾਰਾਂ ਦੀ, ਇਹ ਮੇਰਾ ਧਿਆਨ ਚ ਆਵੇ ਤਾਂ ਸ਼ਾਇਦ ਉੱਨੀਵੀਂ ਵਾਰ ਹੈ ਭਾਈ ਗੁਰਦਾਸ ਜੀ ਦੀ, ਉੱਨੀਵੀਂ ਵਾਰ ਵਿੱਚ ਇਹ ਸ਼ਬਦ ਹੈ।
ਹੂੰ ਜੀ।
ਇਹਦੇ ਤੇ ਲਿਖਿਆ ਟਾਈਟਲ ਚੱਲਣ ਜੁਗਤ।
ਹੂੰ
ਚੱਲਣ ਜੁਗਤ ਦਾ ਮਤਲਬ ਹੈ ਵੀ ਸੰਸਾਰ ਤੋਂ ਜਾਣਾ। ਇਹਦਾ ਦੀਵਾਲੀ ਨਾਲ ਜਾਂ ਖੁਸ਼ੀ ਨਾਲ ਕੋਈ ਸੰਬੰਧ ਨਹੀਂ ਹੈ।
ਜੀ।
ਸੰਸਾਰ ਤੋਂ ਜਾਣਾ, ਉਹਦੀ ਐਗਜ਼ਾਮਪਲ ਦਿੱਤੀ ਜਾ ਰਹੀ ਹੈ ਕਿ ਜਿਵੇਂ ਦੀਵਾਲੀ ਨੂੰ ਲੋਕ ਦੀਵੇ ਜਲਾਉਂਦੇ ਨੇ ਨਾ, ਸਵੇਰੇ ਵਿੱਚੋਂ ਤੇਲ ਮੁੱਕ ਜਾਂਦਾ ਤੇ ਦੀਵਾ ਬੁਝ ਜਾਂਦਾ ਹੈ, ਠੀਕ ਹੈ ਨਾ ਜੀ।
ਹੂੰ
ਇਸੇ ਪ੍ਰਕਾਰ ਇੱਕ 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 ਇਹ ਅਲੰਕਾਰ ਹੈ, ਜਿਵੇਂ ਸਾਡੇ ਵਿੱਚ ਸਵਾਸਾਂ ਰੂਪੀ ਤੇਲ ਮੁੱਕ ਜਾਂਦਾ, ਸਾਡੇ ਸਰੀਰ ਦਾ ਦੀਵਾ ਬੁਝ ਜਾਂਦਾ ਹੈ।
ਹੂੰ
ਦੀਵਾਲੀ ਦੀ ਰਾਤ ਦੀਵੇ ਬਾਲੀਅਨ। ਫਿਰ ਅੱਗੇ ਅੰਬਰ, ਅਬ ਦੂਜੀ ਪੰਕਤੀ ਹੈ ਉਹ ਜਿਹੜੀ ਹੈ, ਉਹਦੇ 'ਚ ਅਸਮਾਨ ਦੇ ਵਿੱਚ ਜਿਹੜੇ ਅੰਬਰ ਵਿੱਚ ਤਾਰੇ ਨੇ, ਉਹ ਰਾਤ ਨੂੰ ਬੜੇ ਤਾਰੇ ਚਮਕਦੇ ਨੇ, ਟਿਮਟਿਮਾਉਂਦੇ ਨੇ, ਲੇਕਿਨ ਸਵੇਰੇ ਜਦੋਂ ਦਿਨ ਹੁੰਦਾ ਹੈ, ਚਾਨਣਾ ਹੁੰਦਾ ਹੈ, ਉਹ ਤਾਰੇ ਗਵਾਚ ਜਾਂਦੇ ਨੇ।
ਜੀ।
ਇਹ ਵੀ ਚੱਲਣ ਜੁਗਤ ਚਲੇ ਗਏ, ਤਾਰੇ ਵੀ ਚਲੇ ਗਏ, ਦੀਵਾ ਵੀ ਚਲਾ ਗਿਆ, ਠੀਕ ਹੈ ਜੀ।
ਹੂੰ
ਇਸ ਤਰ੍ਹਾਂ ਉਸ ਪੰਕਤੀਆਂ ਵਿੱਚ ਅੱਗੇ ਚੱਲ ਕੇ ਇਹ ਸਾਰੀ ਐਗਜ਼ਾਮਪਲ ਦਿੱਤੀਆਂ ਨੇ ਸੰਸਾਰ ਤੋਂ ਚੱਲਣ ਦੀਆਂ।
ਜੀ।
ਤਾਂ ਇਹ ਜਿਹੜਾ ਸ਼ਬਦ ਹੈ ਉਹਦਾ ਉੱਪਰ ਟਾਈਟਲ ਹੀ ਚੱਲਣ ਜੁਗਤ ਹੈ। ਉਸ ਟਾਈਟਲ ਸ਼ਬਦ ਦਾ ਉੱਪਰ ਜਿਹੜਾ ਲਿਖਿਆ ਨਾ ਪੋਥੀ ਵਿੱਚ ਚੱਲਣ ਜੁਗਤ, ਕਿ ਭਾਈ ਗੁਰਦਾਸ ਜੀ ਸੰਸਾਰ ਤੋਂ ਚੱਲਣ ਦੀ ਜਿਹੜੀ ਜੁਗਤ ਹੈ ਉਹ ਬਿਆਨ ਕਰ ਰਹੇ ਨੇ।
ਹੂੰ ਹੂੰ
ਇਹਦਾ ਦੀਵਾਲੀ ਨਾਲ ਇਸ ਸ਼ਬਦ ਦਾ ਕੋਈ ਡਾਇਰੈਕਟਲੀ ਦਾ ਜਾਂ ਮੀਨਿੰਗਫੁਲੀ ਵੀ ਇਹਦਾ ਕੋਈ, we can't relate it with Diwali, ਪਰ ਕਿਉਂਕਿ ਦੀਵਾਲੀ ਲਫ਼ਜ਼ ਆ ਜਾਂਦਾ ਇਸ ਕਰਕੇ ਸਾਰੇ ਰਾਗੀ ਸਿੰਘ ਵੀ ਪੜ੍ਹੀ ਜਾਂਦੇ ਨੇ, ਅਸੀਂ ਵੀ ਅੱਖਾਂ ਨੂਟ ਕੇ ਸਿਰ ਹਿਲਾ ਕੇ ਨਾਲ ਨਾਲ ਉਹਨਾਂ ਦੇ ਗਾਈ ਜਾ ਰਹੇ ਹਾਂ।
ਹੂੰ ਹੂੰ
ਪਰ ਮਹਾਰਾਜ ਕਹਿ ਰਹੇ ਨੇ, ਭਾਈ ਸਾਹਿਬ ਗੁਰਦਾਸ ਜੀ ਕਹਿ ਰਹੇ ਨੇ, ਗਾਏ ਸੁਨੇ ਆਂਖੇ ਮੀਚੇ ਪਾਈਐ ਨਾ ਪਰਮ ਪਦ, ਗੁਰ ਉਪਦੇਸ਼ ਗਹਿ ਜਉਲੋ ਨਾ ਕਮਾਈਐ।
ਹੂੰ
ਉਸ ਬਾਣੀ ਨੂੰ ਵਿਚਾਰਨਾ ਜ਼ਰੂਰੀ ਹੈ, ਉਸ ਬਾਣੀ ਨੂੰ ਸਮਝਣਾ ਜ਼ਰੂਰੀ ਹੈ। ਉਸ ਪੰਕਤੀ ਆਉਂਦੀ ਉਹਦੇ 'ਚ, ਫੁੱਲਾਂ ਦੀ ਬਾਗਾਤ ਚੁਣ ਚੁਣ ਚਾਲੀਅਨ ਵਿੱਚ ਦੀਵੇ ਉਹਦੇ 'ਚ ਬਗੀਚੇ ਵਿੱਚ ਫੁੱਲ ਨੇ, ਉਹ ਖਿੜੇ ਹੁੰਦੇ ਨੇ, ਉਹ ਵੀ ਇੱਕ ਦਿਨ ਆਪਣਾ ਰੂਪ ਗਵਾ ਜਾਂਦੇ ਨੇ, ਆਪਣੀ ਖੁਸ਼ਬੂ ਗਵਾ ਜਾਂਦੀ ਹੈ, ਉਹਨਾਂ ਦਾ ਆਕਾਰ ਗਵਾ ਜਾਂਦਾ। ਇਹ ਸਾਰੀ ਚੱਲਣ ਜੁਗਤ ਦਾ ਸ਼ਬਦ ਹੈ। ਇਹਦਾ ਸਿੱਧੇ ਰੂਪ ਵਿੱਚ ਦੀਵਾਲੀ ਨਾਲ ਇਹਦਾ ਕੋਈ ਸੰਬੰਧ ਨਹੀਂ। ਅਸੀਂ ਧੱਕੇ ਨਾਲ ਜੋੜ ਰਹੇ ਹਾਂ, ਜੁੜਦਾ ਨਹੀਂ ਹੈ। ਸੋ ਗੁਰੂ ਪਾਤਸ਼ਾਹ ਮਿਹਰਮਤ ਕਰਨ, ਇਹ ਸਾਡਾ ਬਹਿਣਾ, ਇਕੱਠੇ ਹੋਣਾ ਔਰ ਇਹ ਵਿਚਾਰ ਕਰਨਾ ਇਹ ਸੰਗਤ ਵਾਸਤੇ ਫਲਦਾਇਕ ਹੋਵੇ, ਸਾਡੇ ਲੋਕਾਂ ਨੂੰ, ਸਾਡੇ ਬੱਚਿਆਂ ਨੂੰ ਇਹ ਸੋਝੀ ਆਵੇ। ਅਸੀਂ ਗੁਰਦੁਆਰਿਆਂ ਵਿੱਚ ਜਾ ਕੇ ਪੋਲਿਊਸ਼ਨ ਕਰਦੇ ਹਾਂ। ਹੁਣ ਗੁਰਦੁਆਰੇ ਦੇ ਅੰਦਰ ਪਟਾਕੇ ਚਲਾਉਣ ਲੱਗ ਗਏ ਲੋਕ। ਪਹਿਲੇ ਬਾਹਰ ਸੜਕਾਂ ਤੇ ਚਲਾਉਂਦੇ ਸਨ, ਹੁਣ ਗੁਰਦੁਆਰਾ ਦੇ ਅੰਦਰ ਵੀ ਪਟਾਕੇ ਚਲਾਉਣ ਲੱਗ ਗਏ। ਇਹ ਗੁਰਦੁਆਰਾ ਪ੍ਰਬੰਧ ਨੂੰ ਵੀ ਇਸ ਪਾਸੇ ਧਿਆਨ ਦੇਣ ਦੀ ਲੋੜ ਹੈ ਔਰ ਸਾਡੀ ਪ੍ਰਚਾਰਕ ਸ਼੍ਰੇਣੀ ਨੂੰ ਧਿਆਨ ਦੇਣ ਦੀ ਲੋੜ ਹੈ। ਅਸੀਂ ਆਪਣੀਆਂ ਬੱਚਿਆਂ ਨੂੰ, ਆਪਣੀ ਜਨਰੇਸ਼ਨਸ ਨੂੰ, ਯੰਗ ਬਲੱਡ ਨੂੰ ਕਿੱਦਾਂ ਸਿਆਣਾ ਕਰੀਏ, ਕਿਵੇਂ ਪ੍ਰਦੂਸ਼ਣ ਬਾਰੇ ਸਮਝਾਈਏ, ਗੁਰਦੁਆਰਿਆਂ ਵਿੱਚੋਂ ਵੀ ਸਮਝਾਈਏ, ਕਿਉਂਕਿ ਗੁਰਦੁਆਰਾ ਸਾਡਾ ਵਿਦਿਆਲਾ ਨਾ ਜੀ। ਸਤ ਸੰਗਤ ਸਤਿਗੁਰ ਚਟਸਾਲ ਹੈ ਸਾਡੇ ਵਾਸਤੇ। ਗੁਰੂ ਨਾਨਕ ਗੁਰੂ ਨਾਨਕ ਕੌਣ ਹੈ? ਸਾਡਾ ਗੁਰੂ ਹੈ, ਟੀਚਰ ਹੈ। ਤੇ ਗੁਰੂ ਦੀ ਸਿੱਖਿਆ ਲੈ ਕੇ ਅਸੀਂ ਆਪਣੇ ਬੱਚਿਆਂ ਨੂੰ ਵਿੱਦਿਆ ਵਿੱਦਿਆ ਕਰੀਏ, ਉਹਨਾਂ ਨੂੰ ਗਿਆਨ ਦਈਏ, ਵਿੱਦਤ ਕਰੀਏ, ਸੋਝੀ ਦਈਏ ਤੇ ਇਸ ਪੋਲਿਊਸ਼ਨ ਦੇ ਉੱਤੇ ਅਸੀਂ ਠੱਲ ਪਾਉਣ ਦਾ ਉਪਰਾਲਾ ਕਰੀਏ। ਆਪ ਸਾਰਿਆਂ ਦਾ ਧੰਨਵਾਦ। ਆਪ ਜੀ ਨੇ ਮੈਨੂੰ ਇੱਥੇ ਬੁਲਾਉਣਾ ਕੀਤਾ ਔਰ ਇਹ ਵਿਚਾਰ ਸੰਗਤ ਨੂੰ ਦੱਸਣ ਲਈ ਆਪ ਜੀ ਨੇ ਮੈਨੂੰ ਪ੍ਰੇਰਣਾ ਦਿੱਤੀ। ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਜੀ। ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।